ਮੈਂ ਘਰੇ ਵਾਸਤੇ ਲੈ ਜਾਣਾ, ਵੇਚਣੀ ਨਹੀਂ।
ਨਾ, ਉਹ ਤਾਂ ਠੀਕ ਹੈ ਗੱਲ।
ਆ ਕੇ ਸਿਆਣ ਲਈ ਜਦ ਮਰਜੀ 2 ਸਾਲ ਨੂੰ।
ਮਾਰ ਦੀ ਚਰਦੀ ਦੇਖ ਲਈ।
12,500 ਦੀ ਮੈਂ ਲੈ ਲਈ ਬਸ
ਚੱਕ ਓਏ।
ਨਾ
ਬਸ। ਹੁਣ ਨਹੀਂ, ਨਾ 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 ਨਾ, ਪੈਸੇ ਲੈ ਲੈ ਨਾ, ਪੈਸੇ ਲੈ ਆਪਣੇ ਖਾਤੇ 'ਚ ਪਾ, ਹੁਣੀ ਪਾਉਣਾ ਖਾਤੇ 'ਚ।
ਠੀਕ ਆ ਹੁਣ।
ਨਾ ਨਾ ਨਾ, ਪੈਸੇ ਪਾ ਖਾਤੇ 'ਚ। ਆਈ ਉਰੇ ਆ, ਖਾੜੇ 'ਚ ਪਰੇ ਨਾ ਜਾ।
ਪੰਚਾਇਤ ਜਾ ਪੰਚਾਇਤ।
ਪੜ੍ਹੀ ਪੜਾਈ ਹੀਰ ਨੂੰ ਪੜਾਈ ਨਾ ਫੱਤੂ ਕਾਜੀਆਂ, ਨਿੱਤ ਲੱਗਦੀਆਂ ਨੇ ਇਹ ਬਾਜੀਆਂ।
ਹਾਂ, ਪਛਾਣ ਲਿਆ, ਅੱਖ ਪਛਾਣ ਲਿਆ।
ਹਾਂ, ਅੱਖ ਪਛਾਣਦਾ ਮੈਂ ਬੰਦੇ ਦੀ।
ਹਾਂ।
ਜਿਹੜੇ ਤੂੰ ਚਵਾਰੇ ਚੜਦਾ, ਮੈਂ ਚੜ ਕੇ ਹਟ ਗਿਆ ਛਾਲਾਂ ਮਾਰ ਕੇ। ਹੈਗੀ ਹੈ ਨਾ ਗੱਬਣ ਹੈ ਭੇਡ, ਭੇਡ ਗੱਬਣ ਸਵਾ ਕੁ 2 ਮਹੀਨਿਆਂ ਦੀ ਹੈ, ਵੱਧ ਨਹੀਂ ਹੈਗੀ।
ਵਾਹ ਜੀ। ਠੀਕ ਹੈ ਜੀ।
ਅੱਖ ਚ ਆ ਗਈ।
ਹੈਂ, ਹਾਂ, ਅੱਧ ਚ ਆ ਗਈ। ਲੈ ਛੋਟੇ ਭਾਈ, ਇੱਕੋ ਹੀ ਦੱਸ ਦੇ, 17 17 ਨੂੰ ਛੱਡ ਵੀ ਕਿੰਨੇ ਦੀ ਦੇਣੀ ਆ। ਮੈਂ ਰੱਖਣੀ ਆ, ਵੇਚਣੀ ਨਹੀਂ। ਜੇ ਉਰੋਂ ਲੈ ਲਈ, ਕੋਈ ਮੈਨੂੰ 50,000 ਦੇਵੇ, ਮੈਂ ਨੇਮ ਕਰਕੇ ਬੱਕਰੀ ਭੇਡ ਨਹੀਂ ਦਿੰਦਾ, ਘਰੇ ਲੈ ਕੇ ਜਾਉ।
ਨਾ, ਉਹ ਤਾਂ ਠੀਕ ਹੈ ਗੱਲ।
ਔਰ ਫਿਰਦੀ ਉਹ ਦੇਖ ਲਈ 5-7 ਮਹੀਨੇ ਸਾਰੇ ਨੂੰ।
ਬੇਟਾ ਮਰ ਗਿਆ।
ਹਾਂ,
ਹੁਣ ਇਹ ਗੱਪਣਾ ਤੁਹਾਡੇ ਸਾਹਮਣੇ ਹੀ ਆ ਨਾ।
ਦੋ ਪਿਛਲੀ ਮੰਡੀ ਲੈ ਕੇ ਗਿਆ ਮਰੋਂ, ਉਹ ਫਿਰਦੀ ਨੇ ਘਰੇ ਮਿੱਠੂ ਨੇ ਦਵਾਈਆਂ ਤੇ।
ਨਾ, ਠੀਕ ਹੈ ਜੀ।
ਚਲੋ ਛੱਡੋ ਪਰਾਂ, ਹੁਣ ਆਓ।
ਬੋਲੋ ਫਿਰ, ਦੱਸੋ।
9000।
ਨਾ, ਫਿਰ ਤਾਂ
ਫਿਰ ਤੂੰ ਵੀ ਅਸਲੀ ਤੇ ਆ ਜਾ।
16 ਦੀ ਦੇ ਦਾਂਗੇ।
ਹੁਣ 16 ਵੀ ਛੱਡ ਤੂੰ।
ਫਿਰ ਨੌ ਵੀ ਛੱਡੋ,
16 ਰਾਹ ਤੇ
ਲੈ
ਨੌ ਵੀ ਆ।
ਉਹ 9 ਦੀ ਨਹੀਂ ਕਹਿੰਦੇ।
ਹੁਣ ਆ ਗੱਲ ਸੁਣ ਲੈ ਮੇਰੀ, ਆ ਫਾਨਾ ਅੜ ਗਿਆ ਵਿਚਾਲੇ।
ਆਹ ਗਿਆ ਹੁਣ ਸਿੰਘ ਭੰਨ ਦੀ
ਅਰ ਗੱਲ ਹੋਰ ਹੈ, ਇਹ
ਨਾ, ਠੀਕ
ਦੇ ਦੇ ਗਰੀਬ
ਕਰਦਾ ਦਲਾਲੀ ਮੇਰੇ ਜੋ।
ਗਰੀਬ ਆ।
ਜੇ ਸੌਦਾ ਬਣ ਗਿਆ, ਇਹ ਗਰੀਬ ਦੀ ਮੈਂ ਦਲਾਲੀ ਨਹੀਂ ਰੱਖਦਾ, 100 ਰੁਪਇਆ ਦੇ ਕੇ ਜਾਊਂ। ਕਿਉਂ ਜੀ, ਹੱਕ ਬਣਦਾ ਕਿ ਨਾ?
ਦੱਸ ਹੁਣ।
ਮੈਂ ਵੀ ਤਾਂ ਲੋਕਾਂ ਤੋਂ ਲੈਣਾ, ਮੈਂ ਵੀ ਤਾਂ ਲੋਕਾਂ ਤੋਂ
ਬਸ ਦੱਸਦਾ ਜੀ, ਤੂੰ ਘੱਟ।
ਉਹ ਘੱਟ ਐ ਗਿਣ ਕੇ ਨਹੀਂ ਪਾਇਆ।
ਲੈਣਾ।
16 ਦੀ ਆਖਿਆ।
ਇਹ ਪਾਲਣ ਵਾਲੇ ਥਾਂ ਜਾਂਦੇ ਆ, ਬੱਚੇ ਲੈ ਲੂਗਾ ਤੋਂ ਜੇ ਤਾਂ ਕਿਸੇ ਨੂੰ ਦੇ ਦੀ ਕਟਾਊ ਨੂੰ
ਓਹੋ,
ਐ ਤਾਂ ਪਰਸੋਂ ਤੂੰ
ਖੜੇ
ਉਹ ਤਾਂ ਅਗਲਾ ਪੁੱਤਰ ਹੈ ਨਾ।
ਛੱਤਰੀ ਬੱਚੇ ਹੀ ਸਿੱਟ ਗਈ ਰਾਜੀ ਖੁਸ਼ੀ ਸੂਣ ਵਾਲੀ, ਫਿਰ ਕੀ ਹੁੰਦਾ, ਤਾਂ
ਐਂ ਤਾਂ
ਫਿਰ ਕਿਸਮਤਾਂ ਦੇ ਸੌਦੇ ਪਹਿਲਾਂ ਮਰ ਗਿਆ, ਉਹ ਵੀ ਸਬਰ ਕਰੇ ਵਾਹ, ਉਹ ਵੀ ਰੱਬ ਨੂੰ।
ਕਿਸਮਤਾਂ ਦੀ ਗੱਲ ਹੈ। ਉਹ ਵੀ ਸਬਰ ਕਰ ਲਿਆ, ਫੇਰ ਬਥੇਰੀਆਂ ਕਰਤੀਆਂ ਰੱਬ ਨੇ, ਇਕੱਠੀਆਂ ਕਰ ਲਈਆਂ ਮੈਨੇ।
ਹੋਰ ਦੱਸ ਪੱਕਾ ਰਾਹ ਪਾ।
ਕਿਤੋਂ ਵੀ ਲਿਆਇਆ ਆਧਾਰ ਸੁਧਾਰ ਬੰਦਾ
ਅੱਧੀ ਰਾਹ ਪਾਇਆ ਆਪਾਂ ਨੇ।
ਉਹ ਨਹੀਂ ਪਈ, ਗੱਲ ਸੁਣ ਕਿ ਇਹ ਭੇਡ ਦਾ ਕੰਮ ਬਾਹਲਾ ਤਾਂ ਹੈ, ਇਹਦਾ ਪਾਲਣ ਦਾ ਮਾਰਾ ਹੀ ਲੈਂਦਾ।
ਕੰਮ ਤਾਂ ਕਰੂ ਗਈ, ਪਾਣੀ ਦੇ ਮਾਰੇ ਨੂੰ ਪਾਣੀ ਸੁਧਾਰੂ।
ਨਾ, ਜਿਹਨੂੰ ਸ਼ੌਂਕ ਆ ਉਹਦਾ ਲੈ ਆਊਗੀ ਹਨਾ ਚੀਜ਼ ਦਾ।
ਹਾਂ, ਫਿਰ ਸ਼ੌਂਕ ਕਰਕੇ ਲੈਂਦਾ। ਗਾਹ ਦਾ ਮਾਲ ਪੂਰਾ ਤੈਨੂੰ ਵੀ ਪੁੰਨ ਪੁੰਨ ਦੇ ਸੌ ਜਾਂਦੀ ਹੈ ਵੀ ਚੱਲ ਸੇਵਾ।
ਲੈ ਪੂਰੀ ਇੱਕ ਕਾਪੀ ਦੀ ਦੇ ਛੋਟੇ ਭਾਈ,
ਨਾ, ਹੈ ਨਹੀਂ, ਹੈ ਨਹੀਂ ਇੰਨੇ।
ਫੜ ਲੈ ਭਾਈ।
ਹੋਰ ਕਿੰਨੇ ਦੀ? ਇੱਕੋ ਹੀ ਦੱਸ ਦੇ ਫਿਰ, ਨਹੀਂ ਚੱਲੀਏ।
ਫਿਰ ਤਾਂ ਬਾਲੇ ਘੱਟ ਪੈ ਰਿਹਾ, ਬਣਨੇ ਨਹੀਂ।
ਓਏ ਤੂੰ ਇੱਕ ਚ ਦੱਸ ਦੇ ਵੀ ਤੂੰ ਘੱਟ ਮੈਂ ਦਿੰਦਾ ਨਹੀਂ।
ਨਾ ਨਾ,
ਨਿਮੇੜ ਦੇ, ਨਿਮੇੜ ਇਹਨੂੰ ਰਾਹ ਲੈ।
ਜੇ ਲੈ ਕੇ ਆਣੀ ਹੈ 15 ਦੀ ਦੇਵਾਂਗੇ, ਤੂੰ ਘੱਟ ਰੁਪਈਆ ਨਹੀਂ ਦਿੰਦੇ।
15 ਦਾ ਯਾਰ ਬਾਹਲਾ।
ਹਾਂ, ਜੇ ਪੁੱਗਦੀ ਆ ਲੈ ਜਾਓ, ਜੇ ਨਹੀਂ ਪੁੱਗਦੀ ਤੁਹਾਡੀ ਮਰਜ਼ੀ।
ਲੈ ਫੜਾ ਵੀ ਰਾਜੂ, ਹੁਣ ਸਾਈ ਦੇਵੇ ਨਾ ਦੇਵੇ, ਇਹ ਇਹਦੀ ਮਰਜ਼ੀ ਆ। ਹੁਣ ਤੇਰੇ ਕਰੇ ਕੱਢ ਤੇ ਜਮਾ ਉਹਨੂੰ ਪੁੱਛਿਆ ਨੀ ਪੁੱਛਿਆ ਨੀ?
ਨਾ, ਠੀਕ ਹੈ। ਨਾ, ਉਹਦਾ ਪੁੱਛੋ ਨਾ, ਪੁੱਛੋ ਨਾ।
ਨਾ ਪੁੱਛਦਾ ਨੀ ਉਹਨੂੰ, ਨਾ ਦੇਈ ਜੇ ਨਾ ਦੇਈ।
ਨਾ, ਠੀਕ ਹੈ।
12 ਲਾ ਤਾ ਤੈਨੂੰ,
11।
ਲੈ।
11 11 ਲੱਗ ਗਿਆ ਹੈ। ਹੁਣ ਵੇਚ ਲਈ ਕਿਤੇ
ਪਤਾ ਨਹੀਂ 10 ਲਾਇਆ ਭਾਈ,
ਮੇਰੀ ਤਾਂ ਗੱਲ ਸੁਣੋ।
10 ਲਾਇਆ ਕਾਪੀ ਲਾਈ ਆ ਤਾਂ ਕਾਪੀ ਲਈ ਮੈਂ ਵੀ ਕਹੀ ਨਾ, ਤੂੰ ਕਹਿੰਦਾ 11 ਲਾਇਆ ਮੈਂ।
10 ਲਾਇਆ ਬਾਈ, ਕਾਪੀ ਲਾਇਆ, ਮੈਂ ਤਾਂ ਭੁੱਲ ਗਿਆ ਸੀ।
ਚੱਲ ਕੋਈ ਗੱਲ ਨਹੀਂ,
ਲੈ ਚੱਕ ਫਿਰ।
ਦੱਸ ਦੋ, ਐਂ ਦੱਸ ਦੋ, ਕੋਈ ਗੱਲ ਨਹੀਂ।
ਬਸ ਦੱਸ ਤਾਂ ਨਾ ਇਹਨੂੰ ਪੁੱਛਿਆ ਨਾ ਤੈਨੂੰ, 10.5 ਦੀ ਹੋ ਗਈ।
ਨਾ ਨਾ, ਐ ਨਾ 5-500 ਨਾਲ ਨੀ ਬਣ, ਨਾ 5-500 ਨਾਲ ਨੀ ਬਣ।
ਓਏ ਠੀਕ ਆ, ਓਏ ਵਧੀਆ। ਹੋਰ ਕਿੰਨੇ ਦਾ ਬਣੂ?
ਮੈਂ ਤੁਹਾਨੂੰ ਦੱਸਤਾ ਵੀ ਇੰਨੇ ਤੋਂ ਘੱਟ ਨਹੀਂ ਨਾ।
ਹੁਣ 1000 ਰੁਪਈਏ, ਹੋਰ ਕਿੰਨੇ?
ਜੇ 2000 ਰੁਪਏ ਤਾਂ ਵੀ ਨਹੀਂ ਬਣਦਾ।
10,000, 4000 ਰੁਪਈਏ, ਬਸ 14 ਦੇ।
ਹਾਂ, 14 ਹੀ ਦੇਵਾਂ ਬਸ, ਇਹ ਤੋਂ ਲਾਸਟ ਘੱਟ।
ਫਾਨਾ ਮਾਰ ਗਿਆ ਨਿਸ਼ਾਨਾ, ਪਾਤਾ ਗਲ ਵਿੱਚ ਗਾਨਾ।
ਦੇਖ ਲਾ ਓਏ।
ਹੁਣ ਚੱਕ ਲਿਆ ਪਾਨਾ ਚਾਬੀ।
ਹਰ ਮੈਂ ਚੱਲ ਦੇ ਦਾਂਗੇ, ਕੋਈ ਨਾ, ਮੈਂ ਐਦੂ ਘੱਟ ਨਹੀਂ ਦਿੰਦਾ।
ਲੈ ਫੜ ਲਾ ਮੈਂ ਤਾਂ ਕਿ
ਪਿੰਡ ਕਿਹੜਾ ਬਾਈ ਤੇਰਾ?
ਗਾਗਾ ਹੀ ਲੈ ਗਾਗਾ।
ਗਾਗਾ ਲਹਿਰਾ ਖੰਡੇ ਵਦ ਖਾਈ।
ਹਾਂ,
ਹੋਰ ਕੀ ਫਰਕ ਹੈ ਯਾਰ?
ਫਰਕ ਬਹੁਤ ਪਿਆ, 4000 ਦਾ ਫਰਕ ਪਿਆ।
10 ਲਾਇਆ ਤੈਨੂੰ।
ਨਾ, ਹੋਰ ਨੀ ਨਿਕਲਦਾ ਯਾਰ। ਨਾ
ਉਹ ਤੂੰ ਪੂਰੇ 11 ਨਾ ਕੋਈ ਨਹੀਂ
ਚੱਕ ਓਏ 11।
ਨਾ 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 ਨਾ
ਚੱਕ ਆ।
ਚੱਲ 12 ਹੀ ਚੱਕ ਓਏ।
ਨਾ ਨਾ
ਉਹ ਤੇਰੀ ਉਹ ਮਰਵਾ ਤੇ ਉਹ ਮਰਵਾ
ਓਏ ਹੁਣ ਨਾ ਬੋਲ ਓਏ, ਮੈਂ ਪੁੱਛਿਆ ਵੀ ਨਹੀਂ, ਗਰੀਬ ਆਦਮੀ ਆ।
ਨਾ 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 ਨਾ, ਉਹ ਤਾਂ ਤੁਹਾਡੀ ਮੈਂ ਮੰਨਦਾ।
ਓਏ ਹੁਣ ਕੀ ਫਰਕ ਆ?
ਮੈਂ ਤੁਹਾਨੂੰ ਦੱਸਿਆ, ਪੂਰੇ ਦੱਸਿਆ ਆਪਾਂ ਨੇ।
ਉਹਦਾ ਮਾਲ ਵਗ ਗਿਆ, ਉਹਦਾ ਹੀ ਕੋਈ ਗੱਲ ਨਹੀਂ।
ਐ ਤਾਂ ਕੀ ਗੱਲ ਐ, ਦੇ ਦਾਣੇ ਯਾਰ।
ਆਏ ਕਿਵੇਂ ਤੇ ਤੂੰ 12 ਦਾ ਦਿੰਦਾ ਨਹੀਂ, ਤੂੰ ਕਿਵੇਂ ਦੇ ਦੇਗਾ?
ਐ ਦੇ ਦਾਣੇ ਭਾਈ, ਹੈ ਦੇ ਦਾਣੇ ਯਾਰ, ਕੀ ਗੱਲ ਆ ਵੀ ਦੇ ਦੇ ਨਾ ਨਾ, ਐ ਕੋਈ ਗੱਲ
ਓਏ ਠੀਕ ਆ, ਵਧੀਆ ਪੈਸੇ 12 ਲੱਗ ਗਿਆ। ਹਾਂ, 12 ਲੱਗ ਗਿਆ ਬਈ।
ਆ ਗਿਆ, ਆ ਗਿਆ, 2 ਮਿੰਟ, ਸੌਦਾ ਚੱਲ ਰਿਹਾ, 2 ਮਿੰਟ ਫਿਰ।
ਭੁਗਦੀ ਨਹੀਂ ਭਾਈ, ਭੁਗਦੀ ਨਹੀਂ ਹੋਰ ਐ ਨਹੀਂ।
ਲੈ 14 14 ਕਰੀ ਲੈ ਫਿਰ ਕਰਦੀ ਫਿਰ।
ਕਿੰਨੇ ਲਾਤੇ?
12 ਲੱਖ।
ਉਰੇ ਆ ਜਾ,
ਉਹ ਮੈਂ ਤਾਂ ਗੱਲ ਸੁਣੋ
ਉਰੇ ਆ, ਉਰੇ ਆ।
ਉਰੇ ਆ, ਉਰੇ ਆ।
ਨਾ ਮੇਰੇ
ਹਾਂ ਹਾਂ,
ਮੈਂ ਦੜਬੇ ਦਾ, ਤੂੰ ਗਾਗੇ ਦਾ, ਵਿਚਾਲੇ ਅੜ ਗਈ ਕੌਰੀ।
ਉਹ ਤੁਹਾਡੇ ਮੈਂ
ਹੁਣ ਕਿਵੇਂ ਇਕੱਠਾ ਕਰੂ
ਕਦੇ
ਮੰਨਦਾ ਯਾਰ,
ਜਾਊਗਾ?
ਤੇਰੇ ਤੇ ਹੀ ਮੈਨੂੰ ਕੰਮ ਪੈ ਸਕਦਾ, ਮੈਨੂੰ ਤੇਰੇ ਤੇ ਹੀ ਪੈ ਸਕਦਾ।
ਉਹ ਤਾਂ ਠੀਕ ਹੈ ਗੱਲ।
ਆਪਣਾ ਭਾਈਚਾਰਾ
ਹੋਰ
ਭਾਈਚਾਰਾ
ਨਾ, ਮੈਂ ਵਪਾਰੀ ਨਾ ਵਪਾਰੀ ਦਾ ਭਾਈ, ਸੌਦੇ ਲੋਕਾਂ ਦੇ ਕਰਾਉਣਾ।
ਭਾਈ। ਹਾਂ,
ਕਦੇ ਤੇਰਾ ਅੜਿਆ ਗੱਡਾ ਕੱਢ ਦੂੰ ਮੈਂ।
ਨਾ ਠੀਕ ਹੈ,
ਫੜ ਦੂੰਗਾ, ਫੜ ਲਾ।
ਇਹ ਆਲਾ ਹੁਣ ਤੂੰ ਮੇਰੇ ਵੱਲੋਂ ਤੇਰਾ ਮੈਂ ਸਤਿਕਾਰ ਕਰਕੇ ਜਾਨਾ। ਬਾਈ 2 ਮਿੰਟ, ਬਾਈ 2 ਮਿੰਟ ਲਾ ਵੀਡੀਓ, ਸਤਿਕਾਰ ਕਰਕੇ ਜਾਨਾ।
ਹਾਂ ਵੀ
ਭੇਡ ਮੈਂ ਘਰੇ ਵਾਸਤੇ ਲੈ ਜਾਨਾ, ਵੇਚਣੀ ਨਹੀਂ।
ਨਾ ਉਹ ਤਾਂ ਠੀਕ ਹੈ ਗੱਲ।
ਆ ਕੇ ਸਿਆਣ ਲਈ ਜਦ ਮਰਜੀ 2 ਸਾਲ ਨੂੰ।
ਤੇ ਮਾਲ ਦੀ ਚਰਦੀ ਦੇਖ ਲਈ।
12,500 ਦੀ ਮੈਂ ਲੈ ਲਈ।
ਚੱਕ ਓਏ।
ਬਸ ਰੱਖ, ਬਸ ਹੁਣ ਨਹੀਂ।
ਹਾਂ, ਓਏ ਨਾ ਨਾ ਨਾ, ਓਏ ਹੁਣ ਨਾ ਬੋਲੀ।
ਨਾ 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 ਨਾ, ਪੈਸੇ ਲੈ ਲੈ ਨਾ, ਪੈਸੇ ਲੈ ਆਪਦੇ ਖਾਤੇ 'ਚ ਪਾ,
ਮੇਰੇ ਤਾਂ ਗੱਲ
ਠੀਕ ਆ ਹੁਣ।
ਹੁਣੀ ਪਾਉਣਾ ਖਾਤੇ 'ਚ। ਨਾ ਨਾ ਨਾ, ਪੈਸੇ ਪਾ ਖਾਤੇ 'ਚ, ਖਾਤਾ ਦੇ ਮੈਨੂੰ।
ਓਏ ਕੀ ਪੰਚਾਇਤ ਦੀ ਲੋੜ ਤੇ, ਓਏ ਪੰਚਾਇਤ
ਉਹ ਤੁਹਾਡੇ ਮੈਂ ਮੰਨਦਾ, ਪਰ ਮਿੰਟ ਤਾਂ ਬਚੇ ਜਾਂਦੇ ਆ।
ਭੇਡ ਮੈਂ 12.5 ਲਾਤਾ ਖਿੱਚ ਕੇ, 9 ਤੋਂ ਚੱਲ ਕੇ 12.5 ਤੇ ਮੂੰਹ ਮੁਚਾਤੀ।
12.5 ਲਾਤਾ ਤੇ ਇਹਦੇ ਪੇਟ ਤੇ 12.5 ਲਾਤਾ, 12.5 ਤੇ ਆ ਗਏ। ਹੁਣ ਕੀ ਫਰਕ ਆ?
ਫਰਕ 2000
ਵਧੀਆ ਵਿਕੀ ਆ।
ਫਰਕ ਹੀ ਨਹੀਂ।
ਦਾ ਪਿਆ ਯਾਰ।
ਓਏ ਵਧੀਆ ਵਿਕ ਰਹੀ ਆ।
ਉਹ ਮੈਂ ਤੇਰੇ ਮੈਂ ਮੰਨਦਾ ਯਾਰ, ਘੱਟ ਨੇ ਯਾਰ।
ਫਿਰ ਹੁਣ ਕੀ ਘਾਟਾ ਨਹੀਂ ਬੰਦ ਤੱਕੀ ਨਾ ਘਾਟਾ ਤੇ ਸਾਰੇ ਹੋਰ ਲਵਾ ਦਿੰਦੇ ਆ।
ਲੈ ਹੈਲੋ
ਰਾਏ ਕਰ ਲੈ, ਰਾਏ ਰਾਏ ਕਰ ਲੈ, ਰਾਏ ਕਰ ਲੈ, ਨਹੀਂ ਰਾਏ
ਹੈਲੋ, ਨਾ ਰੇ ਮੈਂ
ਹੋਰ ਐ ਕਾਹਨੂੰ ਇਹ ਕਰਦਾ?
ਰਾਜੂ ਕੀ ਲਾਇਆ ਤੈਂ ਲੈ
ਹਾਂ 12.5 ਲਾਇਆ।
ਘਰੇ ਰੱਖਣੀ ਆਪਾਂ ਭੇਡਾਂ।
ਫੜ ਲਾਂਗੇ।
ਓਏ ਬਚਾਵੋ, ਪਰਾਂ ਕਰੋ, ਬੋਕਾ ਪੈਰ ਵਢਾਈ ਜਾਂਦੇ ਆ ਯਾਰ। ਪਰਾਂ ਦਾ ਖਿੱਚ ਲੈ, ਨੂੰ ਸੈੱਟ ਕਰ।
ਓਏ ਤੈਨੂੰ ਜਾਣਾ
ਕਾਹਨੂੰ ਖੜੇ ਨੇ ਰਾਮ ਉਰੇ?
ਮੈਂ ਵੀ ਰਾਇ ਕਰਦਾ, ਦੇਖਦੇ ਆ ਕੀ ਗੱਲਬਾਤ ਬਣਦੀ ਹੈਗੀ।
ਫੇਰ ਤਾਂ ਹੁਣ ਲੈ ਕੇ ਛੱਡਾਂਗੇ।
ਬੋਲਣਾ ਇੱਧਰ ਭੱਗ ਗਿਆ ਮੁੰਡਾ ਯਾਰ।
ਆਉਂਦਾ ਕੋਈ ਨਾ।
ਆਪਦੀ ਬੀਬੀ ਨਾਲ ਰਾਏ ਕਰਦਾ ਰਾਜੂ।
ਉਹ ਬੰਦਾ ਨੂੰ, ਉਹ ਬੰਦਾ ਇੱਧਰਲਾ ਤੜਕਿਆ ਰਿਹਾ, ਇੱਧਰਲਾ ਬੰਦਾ ਤੜਕਿਆ ਰਿਹਾ ਹੁਣ।
ਆਲਾ ਬੱਚਾ ਕਰ ਪਾਲਾ ਨਾ।
ਪਤਾ ਹੈ ਮੈਨੂੰ।
ਹਾਂ, ਪੂਰਾ ਚਾਲ ਮੀਟਾ ਇਹਦਾ ਟੱਟੇ।
ਉਹ ਚੱਲ ਕੋਈ ਨਾ, ਕੋਈ ਲੈ ਲਾਂਗੇ।
14 ਤੇ ਅੜਿਆ ਪਿਆ ਹੁਣ ਉਹ। ਓ ਬਾਈ, ਉਰੇ ਆ, ਖਾੜੇ 'ਚ ਪਰੇ ਨਾ ਜਾ।
ਪੰਚਾਇਤ ਜਾ ਪੰਚਾਇਤ।
ਪੜ੍ਹੀ ਪੜਾਈ ਹੀਰ ਨੂੰ ਪੜਾਈ ਨਾ ਫੱਤੂ ਕਾਜੀਆਂ, ਨਿੱਤ ਲੱਗਦੀਆਂ ਨੇ ਇਹ ਬਾਜੀਆਂ।
ਹਾਂ, ਪਛਾਣ ਲਿਆ, ਅੱਖ ਪਛਾਣ ਲਿਆ।
ਹਾਂ, ਅੱਖ ਪਛਾਣਦਾ ਮੈਂ ਬੰਦੇ ਦੀ।
ਕਿਉਂ?
ਜਿਹੜੇ ਤੂੰ ਚਵਾਰੇ ਚੜਦਾ ਨਾ, ਚੜ ਕੇ ਹਟ ਗਿਆ ਛਾਲਾਂ ਮਾਰ ਕੇ। ਹਾਂ, ਪੁੱਠੀਆਂ ਸਿੱਧੀਆਂ। ਹੁਣ ਵੀ ਭੱਜ ਕੇ ਮਨੇਰੇ ਤੋਂ ਜੁੱਤੀ ਲਾ ਦੂੰ ਠੱਡੇ ਨਾਲ ਉੱਠ ਕੇ। ਤੂੰ ਭੱਜ ਵੀ ਸਕਦਾ ਨਹੀਂ।
ਓਏ ਨਾ
ਕਿੱਡਾ ਕੁ ਜਵਾਨ ਹੈ ਤੂੰ। ਅੱਖਾਂ ਬੰਨ ਕੇ ਦਰਖਤ ਵੜ ਦੂੰ ਮੈਂ ਪੱਟਾ ਮਾਰ ਕੇ, ਸ਼ਰਤ ਵੀ ਲਾ ਲਈ।
ਰਾਜੂ, ਕਹਿ ਰਿਹਾ ਕੁਛ ਹੁਣ ਬਾਈ।
ਇਹਦੇ
ਕਿਉਂ ਐ ਦਲੇਰ ਆ ਰਾਜੂ?
13,000 ਨਾ ਨਾ, ਬਸ ਠੀਕ ਆ ਯਾਰ, ਹੁਣ ਮੰਨਿਆ ਵੀ ਕਰ ਗੱਲ ਨੂੰ।
ਉਹ ਯਾਰ ਮੈਂ ਇੰਨੇ ਘਰ 2000 ਰੁਪਏ ਘੱਟ ਗਿਆ ਯਾਰ,
13 ਦੀ ਹੋ ਗਈ ਹੁਣ,
13 ਦੀ ਹੋ ਗਈ, ਕੋਈ ਗੱਲ ਨਹੀਂ।
3000 ਰੁਪਇਆ। ਨਾ ਨਾ,
13 ਦੀ ਹੋ ਗਈ।
ਉਹ ਮੰਨਿਆ ਕਰ ਗੱਲ ਯਾਰ।
ਪੂਰੀ 14 ਹੀ ਲੈ ਕੇ ਨੇ ਲੈ ਜਾ ਯਾਰ, ਹਨਾ?
ਪੂਰੀ
14 ਲੈ ਕੇ ਨੇ ਲੈ ਜਾਓ।
ਕਿੰਨੇ ਦੀ?
14 ਦੀ।
ਕਿੰਨੇ ਦੀ?
14 ਦੀ।
ਪਾਓ 500 ਹੋਰ।
ਉਹ ਪਾਓ ਸਾਡੇ
ਬਸ ਹੁਣ ਭੱਜਣਾ।
ਹੁਣ ਤੈਨੂੰ ਨਵੇਂ ਕਹਿੰਦੇ ਤੇ 100 ਤੂੰ ਕਦੇ ਤੇਰਾ ਗੱਡਾ ਕੱਢਾਂਗੇ।
ਹਾਂ,
13.5 ਦੀ।
13.5 ਦੀ ਹੋ ਗਈ।
13,000 ਤੇਰਾ ਰਹਿ ਗਿਆ। ਘੰਟੇ ਦੋ ਨੂੰ ਮੇਰਾ ਮੁੰਡਾ ਮਲੋਟ ਬੱਕਰੀ ਛੱਡਣ ਗਿਆ, ਆ ਜਾਂਦਾ ਗੱਡੀ ਲੈ ਕੇ।
ਆ ਸਕਦਾ, ਕੋਈ ਗੱਲ ਨਹੀਂ, ਤੇਰੇ ਚ ਆ ਗਈ।
13,500 ਰੁਪਏ ਦੀ।
ਚੱਲ ਲਿਖਾਈ ਕਰਾ ਲਿਆ ਆਪਦੀ ਉੱਥੇ, ਪਰਚੀ ਦੇ ਕੇ ਮੈਨੂੰ ਪਰਚੀ ਫੜਾ ਦੀ। ਕਹਿੰਦੀ ਰਾਜੂ ਨੂੰ ਭੇਡ ਵੇਚੀ ਹੈ ਜਾਂ ਕਹਦੇ ਜਾ ਕੇ।
ਆ ਗਈ ਰਾਜੂ ਭੇਡ।
ਆਹਾ ਹੈ ਭੇਡ।
ਆ ਭੇਡ ਲਈ ਹੈ ਰਾਜੂ ਨੇ ਬਾਈ 13,500 ਰੁਪਏ ਦੀ।
ਆ ਭੇਡ ਲੈ ਲਈ। ਹਾਂ ਜੀ, ਆਪਾਂ ਰੱਖਣੀ ਹੈ ਘਰੇ, ਵੇਚਦੇ ਨਹੀਂ ਹੈਗੇ।
ਹਾਂ, ਪਹਿਲਾਂ ਵੀ ਰਾਜੂ ਦੁਬਾਰੇ ਇਕੱਠੀਆਂ ਕਰ ਰਹੇ ਆ ਬਈ ਰਾਜੂ।
ਹੁਣ ਇਕੱਠੀਆਂ ਤਾਂ ਕਰਨੀਆਂ ਪੈਣਗੀਆਂ ਆਪਾਂ ਨੂੰ। ਪਾਲੀ ਮੁੰਡੇ ਚਾਰ ਪੰਜ ਨੇ ਵਿਹਲੇ ਨੇ, ਫਿਰ ਉਹ ਵਿਚਾਰੇ ਕੀ ਕਰਨਗੇ, ਕਾਹਦੇ ਗੱਲ ਫਿਰਨਗੇ।
ਵੱਧ ਤੋਂ ਵੱਧ ਜੇ ਕੋਈ ਰਾਜੂ ਦੀ ਹੈਲਪ ਕਰਨਾ ਚਾਹੁੰਦਾ, ਜਿਵੇਂ ਲੱਗੇ ਸੌਦਾ ਬਈ ਕਮੈਂਟ ਜ਼ਰੂਰ ਦੇਖ ਲਾ, ਤੀਜੇ ਸੂਏ ਆ ਗਈ ਭੇਡ।
ਬਸ ਪੂਰੇ ਦੰਦੀ ਹੋ ਗਈ ਬਾਈ। 6 6।
ਠੀਕ ਹੈ ਰਾਜੂ।
ਹਾਂ ਅਰ ਬਾਈ, ਤੇਰੀ ਭੇਡ ਜੇ ਤੈਨੂੰ ਕਦੇ ਲੋੜ ਹੈ, 2 ਸਾਲ ਨੂੰ ਲੈ ਵੀ ਸਕਦਾ, ਮੈਂ ਵੇਚਣੀ ਨਹੀਂ। ਆ ਕੇ ਤੇਰੀ ਭੇਡ 13 ਦੀ ਸਾਡੇ ਦੀ ਲਈ ਹੈ।
ਹਾਂ ਯਾਰ।
ਦੋ ਸੂਏ ਲੈ ਲੈਣ ਦੇ ਮੈਥੋਂ, 10 ਦੀ ਚੱਕਣੀ। ਆਹ ਵੀਡੀਓ ਚ ਕਹੇ ਤਾਂ ਮੈਨੇ, ਜਿਹੜੀ ਰਾਜੂ ਨੇ ਜ਼ਬਾਨ ਕਰ ਲਈ ਕਦੇ ਭੱਜਿਆ ਨਹੀਂ।
ਇਹ ਹੱਥ
ਆ ਲੈ ਬਾਬਾ, ਤੇਰਾ 100 ਰੁਪਇਆ। ਨਾ ਤੇਰਾ ਹੱਕ ਨਹੀਂ ਮੈਂ ਰੱਖਦਾ। ਗਰੀਬ ਆਦਮੀ, ਇਹ ਵੀ ਦਲਾਲ ਆ ਯਾਰ, ਮੈਂ ਕਿਉਂ ਰੱਖੂੰਗਾ ਇਹਦਾ ਹੱਕ?
ਉਹ ਤੂਰੇ ਜੇ ਪਿਆ ਦੀ 100।
ਓਏ ਨਹੀਂ ਦੇਵਾਂਗੇ ਆਪਾਂ ਬਾਬਾ, ਕੱਢ ਕੇ ਦੇ ਵਾਹ।
ਮੈਂ 100 ਮੈਂ ਆ
ਦੇ ਇਹਨੂੰ 100।
ਲਓ ਜੀ।
ਖੁਸ਼ ਹੈ? ਹਾਂ, ਕਿੱਡੀ ਗੱਲ ਆ ਯਾਰ, ਅਸੀਂ ਵੀ ਤਾਂ ਲੋਕਾਂ ਤੋਂ ਲੈਨੇ ਆ।
ਕੁਛ ਨਹੀਂ ਹੁੰਦਾ। ਕੋਈ ਨਾ।
ਚੱਲ ਬਾਬਾ।